ਦੇਖੋ ਗਾਇਸ, ਮੌਸਮ is awesome. Guys, ਅੱਜ ਦੀ ਹਨੇਰੀ ਦੱਸੀ ਆ ਤੇ ਬਾਰਿਸ਼ ਵੀ ਆਉਂਦੀ ਆ। ਦੇਖੋ ਕਿੰਨੀ ਮੋਟੀ ਮੋਟੀ ਕਣੀਆਂ ਡਿੱਗਣ ਦੀਆਂ। ਉਧਰੋਂ ਬੱਤੀ ਵੀ ਗਈ ਹੈ ਚਲੀ, ਬੱਤੀ ਚਲੀ ਗਈ। Hello dear friends, welcome to my YouTube channel. I hope ਤੁਸੀਂ ਸਭ ਵਧੀਆ ਹੋਗੇ। ਆਪੇ ਵੀ ਸਭ ਵਧੀਆ, ਠੀਕ ਠਾਕ। ਤੇ ਮੌਸਮ ਹੋ ਗਿਆ ਵਾ ਬੱਦਲ ਵਾਲਾ, ਬਾਰਿਸ਼ ਹੋਣ ਲੱਗ ਗਈ ਆ, ਪਰ ਗਰਮੀ ਬਹੁਤ ਜ਼ਿਆਦਾ ਹੈ। ਦਿਖਾਉਂਦੀ ਤੁਹਾਨੂੰ, ਬੱਦਲ ਤਾਂ ਐਨ ਪੂਰਾ ਹੈ, ਬਾਰਿਸ਼ ਵੀ ਹੁੰਦੀ ਹੈ, ਪਰ ਹੁੰਦੀ ਪਈ ਥੋੜੀ ਥੋੜੀ ਜੀ ਤੇ ਮੋਟੀਆਂ ਮੋਟੀਆਂ ਕਣੀਆਂ ਜੀਆਂ ਆ, ਗਰਮੀ ਵਾਲੀਆਂ ਹੀ ਆ, ਪਰ ਸੇਕ ਬਹੁਤ ਜ਼ਿਆਦਾ। ਦੇਖੋ ਫਰੈਂਡਸ, ਕਿੰਨੀ ਜ਼ਿਆਦਾ ਹਨੇਰੀ। ਓ ਮਾਈ ਗॉड, ਆ ਕਾਹਦੀ ਆਵਾਜ਼ ਆਈ ਆ? ਦਿਲ ਹਟ ਜਾ ਪੁੱਤ, ਹਟ ਜਾ। ਪਾਪਾ ਆ ਲੱਗੇ, ਤੁਸੀਂ ਕੀ ਕਰਦੇ ਆ? ਓਹੋ, ਹਨੇਰੀ। ਦੇਖੋ ਗਾਇਸ, ਸਾਡੇ ਘਰ ਕਮਲ ਕੁੱਟ ਹੋ ਰਿਹਾ ਆ। ਸੀਟ ਫਟ ਜਾਣੀ ਯਾਰ ਉਹਦੀ, ਸਕੂਟਰ ਦੀ ਸੀਟ ਫਟ ਜਾਣੀ ਹੈ, ਮੁੜ ਕੇ ਪਵਾਉਣੀ ਪੈਣੀ। ਇੱਧਰ ਸਾਡਾ ਰੈਂਬੋ ਦੇਖੋ, ਬਚਦਾ ਫਿਰਦਾ ਵਿਚਾਰਾ ਬਾਰਿਸ਼ ਤੋਂ ਬਚਣ ਦੇ। ਰੈਂਬੋ, ਇਹ ਵੀ ਬਾਰਿਸ਼ ਹੋ ਗਈ, ਚੱਲ ਗਈ ਕਹਿੰਦਾ। ਮੈਂ ਗਿਆ ਮਗਰ, ਮਗਰ ਪੈ ਗਿਆ ਅਗਲਾ।
ਮੀਂਹ ਦੇ ਕਿੰਨਾ।
ਇੱਧਰ ਹੀ ਦੇਖਦਾ ਬਾਹਰ। ਦੇਖੋ ਗਾਇਜ਼, ਸਾਡੀ ਗਲੀ ਦੇ ਵਿੱਚ ਦੇਖੋ, ਇੱਥੋਂ ਤੱਕ ਦੀ ਆਉਂਦੀ ਆ ਹੈ।
ਆਹੋ।
ਪਾਣੀ ਦੇ। ਇੱਧਰ ਬਾਹਰਲਾ ਵੀ ਨਜ਼ਾਰਾ ਦੇਖੋ ਗਾਇਜ਼।
ਇੱਧਰ ਬਹੁਤ ਹੀ ਬਾਤ ਬਾਹਰੋਂ ਪਿੱਛੇ ਨੂੰ ਜਾਣਾ।
ਹਾਂ, ਦੇਖੋ ਗਾਇਜ਼, ਆਹ ਲਾ ਦੋ।
ਲੱਗਾ ਉਹ ਟੁੱਟਾ, ਉਹ ਦੇਖੋ।
ਹਾਂ, ਇਹ ਕਿੰਨਾ ਦੀ ਆ?
ਉਹ ਮੰਡੇ ਥੋੜਾ ਦੇ ਜਿੱਥੇ ਮੋਟਰ ਨਹੀਂ ਲੱਗੀ।
ਆਪਣੇ ਤਾਂ ਨੀ ਗੱਡੀ ਤੇ ਲੱਗਾ?
ਉੱਡ ਕੇ ਸਿੱਧਾ।
ਮੀਂਹ ਆਉਂਦਾ, ਮੀਂਹ ਆਉਂਦਾ।
ਇੱਧਰ ਦੇਖੋ, ਇਹਨੂੰ ਕਾਹਲੀ ਪੈ ਗਈ ਵੀ ਦੱਸ ਤੂੰ ਮੀਂਹ ਵਾਦੇ ਚ ਕਿੱਥੇ ਜਾਣਾ?
ਉਹ ਤੇ ਮੀਂਹ ਦੇ ਕਿੱਥੇ ਜਾਵਾਂਗੇ ਭਲਾ? ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਮੀਂਹ ਦੇ ਵਿੱਚ।
ਚੱਲ ਕਹਿੰਦਾ ਮੀਂਹ ਵਾਦੇ।
ਭਲਾ ਮੀਂਹ ਦੇ ਵਿੱਚ ਕਿੱਥੇ?
ਉਹਨੂੰ ਹੈਗਾ ਹੀ ਨਹੀਂ ਕੋਈ ਡਰ ਹੀ ਨਹੀਂ ਰੈਂਬੋ ਨੂੰ। ਬਾਰਿਸ਼ ਹੋ ਰਹੀ ਆ, ਪਰ ਸਾਡੇ ਰੈਂਬੋ ਨੂੰ ਇੱਧਰ ਦੇਖੋ, ਰੈਂਬੋ ਸਾਡਾ ਕਹਿੰਦਾ ਬਾਹਰ ਜਾਣਾ।
ਰੈਂਬੋ, ਮੀਂਹ ਆਉਂਦਾ ਪੁੱਤ, ਮੀਂਹ ਆਉਂਦਾ, ਦੇਖ ਲੈ ਕਿੰਨਾ, ਦੇਖ ਮੀਂਹ ਆਉਂਦਾ ਨਾ, ਪਿੱਛੇ ਨੂੰ ਜਾ, ਇੱਧਰ ਭਿੱਜ ਜਾਣਾ ਸਾਰਾ ਤੂੰ, ਗਿੱਲਾ ਹੋ ਜਾਣਾ, ਇੱਧਰ ਆ ਜਾ। ਆ ਤੂੰ ਆਪ ਹੀ ਮਾੜਾ ਜਿਹਾ ਬਾਹਰ ਕਰ।
ਹੈ ਨਹੀਂ, ਇਹ ਵਾਲੀ ਆਪਸ਼ਨ।
ਇਹਨਾਂ ਨੂੰ ਬੰਦ।
ਇਹ ਬ੍ਰਾਈਟਨੈਸ ਘਟਾਉਣ ਨੂੰ, ਵਧਾਉਣ ਨੂੰ।
ਆ ਠੀਕ ਆ।
ਇਹ ਤਾਂ ਜ਼ੂਮ ਆ।
ਹੁਣ ਇਦਾਂ ਆ ਕਿ ਗਰਮੀ ਘਟ ਗਈ ਆ। ਇੰਨਾ ਜ਼ਿਆਦਾ ਕਾਹਤੇ ਕਰੀ ਜਾਂਦੇ ਆ?
ਆ ਵਧੀਆ, ਇੱਥੇ ਟੱਚ ਕਰੋ, ਉਹਦੇ ਨਾਲ ਜ਼ੂਮ ਸ਼ੁਰੂ ਹੋ ਜਾਣਾ।
ਇੱਧਰ ਦੇਖ ਸਾਡਾ ਦਿਲਜੋਤ ਸਿੰਘ। ਦਿਲਜੋਤ ਸਿੰਘ, ਕੈਸਾ ਹੈ ਦਿਲਜੋਤ ਸਿੰਘ?
ਉਹ ਸਾਡੀ ਬਾਹਰ ਗੱਡੀ ਖੜੀ ਆ ਤੇ ਧੋਣ ਵਾਲੀ ਸੀ, ਚਲੋ ਧੋ ਗਈ।
ਹਾਂ, ਧੋ ਗਈ।
ਆ ਪੁੱਤ।
ਹੁਣ ਇਹ ਹਲੇ ਇੱਧਰ ਨੂੰ ਆਉਂਦਿਆ ਸੀਗਾ ਪਾਣੀ। ਆ ਦੇਖੋ ਗਾਇਜ਼, ਆਹ ਜਿਹੜਾ ਗ੍ਰੀਨ ਜਿਹੀ ਪਈ ਹੋਈ ਆ ਨਾ, ਬੰਦ ਕਰਨੀ ਆ। ਇਹ ਆਹ ਨਾ ਗ੍ਰੀਨ ਜਿਹੀ ਨਾ ਛੱਤ ਜਿਹੀ, ਉਹ ਕਿਸੇ ਦੇ ਸਾਹਮਣੇ ਸਾਡੇ ਕੋਠੇ ਤੇ ਤਾਂ ਬ੍ਰਾਈਟਨੈਸ ਜਿਹੀ ਹੋਈ ਜਾਂਦੀ ਆ। ਉਹ ਜਿਹੜੀ ਸਾਹਮਣੇ ਗ੍ਰੀਨ ਜਿਹੀ ਪਈ ਹੋਈ ਆ ਨਾ ਛਤੜੀ ਜਿਹੀ, ਇਹ ਉਹਨਾਂ ਦੀ ਟੈਂਕੀ ਤੇ ਸੀਗੀ, ਹਨੇਰੀ ਦੇ ਨਾਲ ਥੱਲੇ ਡਿੱਗੀ।
ਜੂਆਂ ਪੈ ਜਾਂਦੀਆਂ।
ਕੀਰਤ, ਘਰੇ ਬਹਿ ਜਾ, ਤੈਨੂੰ ਟਿਕਾ ਹੈ ਨਹੀਂ।
ਕੀਰਤ ਆ ਗਿਆ ਯਾ ਰੈਂਬੋ ਆ ਗਿਆ?
ਨਾ, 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 ਖੋਲਿਓ ਨਾ, ਰੈਂਬੋ ਨੇ ਦੌੜ ਜਾਣਾ ਬਾਹਰ।
ਇੱਕ ਮਿੰਟ।
ਅੰਮਾ, ਬੂਹਾ ਲਾਈਓ, ਮੈਂ ਕੁੰਡੀ ਲਾਈਓ।
ਬੱਚੇ ਕਰ ਰਹੇ।
ਨਹੀਂ ਜਾਣਾ ਕਿਤੇ।
ਉਹਨੇ ਬੂਹਾ ਖੁੱਲ੍ਹਾ ਦੇਖ ਲਿਆ ਤੇ ਨਾਲ ਹੀ ਦੌੜ ਗਿਆ ਬੂਹਾ ਖੁੱਲ੍ਹਾ ਦੇਖ ਕੇ।
ਹਾਂ, ਹਾਂ, ਕਹਿੰਦਾ। ਹਾਂ, ਬਾਛੜ ਆਉਂਦੀ ਆ, ਲੈ ਫੜ।
ਦੇਖੋ ਗਾਇਜ਼, ਬਾਰਿਸ਼ ਦਾ ਸਾਡੇ ਦਿਲਜੋਤ ਨੇ ਲੈ ਲਿਆ ਫਾਇਦਾ। ਕਹਿੰਦਾ ਆਪਾਂ ਗੱਡੀ ਸਾਫ਼ ਕਰ ਲੈਂਦੇ ਆਂ। ਫਿਰ ਗੱਡੀ ਸਾਫ਼ ਕਰਨ ਲੱਗ ਗਿਆ ਮੀਂਹ ਵਰਦੇ ਚ। ਕਹਿੰਦਾ ਨਾਲੇ ਮੈਂ ਨਹਾ ਲਊਂਗਾ, ਨਾਲੇ ਗੱਡੀ ਸਾਫ਼ ਕਰ ਲਊਂਗਾ। ਮਜ਼ੇ ਦੇ ਨਾਲ ਲੱਗਾ।
ਲੈ ਵੇਖਦੇ ਕਰੀ।
ਲਓ, ਦਿਲਜੋਤ ਨੇ ਝਾੜੂ ਵੀ ਲਾਉਣਾ ਸ਼ੁਰੂ ਕਰ ਦਿੱਤਾ। ਕਹਿੰਦਾ ਮੈਂ ਆਪਣੇ ਦਰਵਾਜ਼ੇ ਦੇ ਅੱਗੇ, ਕਹਿੰਦਾ ਸਫਾਈ ਕਰ ਲਵਾਂ। ਚਲੋ ਆ ਜਾਓ ਹੁਣ। ਦੇਖੋ ਗਾਇਜ਼, 2 ਮਿੰਟ ਦੀ ਹਨੇਰੀ ਨੇ ਨਾ ਪੂਰਾ ਗੰਦ ਮਚਾ ਤਾ ਆ ਵਿਹੜੇ ਦੇ ਵਿੱਚ। ਦੇਖੋ ਕੀ ਹਸ਼ਰ ਹੋ ਗਿਆ ਸਾਰੇ ਵਿਹੜੇ ਦਾ, ਸਾਰੇ ਬੂਹੇ ਬਾਰੀਆਂ ਫੇਰ ਗੰਦੀਆਂ ਹੋ ਗਈਆਂ। ਆਪਾਂ ਨੂੰ ਹੁਣ ਫੇਰ ਇਹਨੂੰ ਸਫਾਈ ਕਰਨੀ ਪੈਣੀ ਫੇਰ ਦੁਬਾਰਾ। ਬਾਹਰ ਵੀ ਇੰਨਾ ਗੰਦ ਪਿਆ ਪਿਆ ਨਾ। ਦੇਖੋ ਗਾਇਜ਼, ਕੋਠੇ ਦੇ ਬਾਹਰੋਂ ਉੱਡ ਉੱਡ ਕੇ ਆਇਆ ਖਲਾਰਾ। ਪੂਰੀ ਲੱਛਣਾਂ ਵੱਧ ਹੋ ਜਾਂਦੀ ਹੈ, ਹਨੇਰੀ ਆਉਂਦੀ, ਹਨੇਰੀ ਆ ਜਾਂਦੀ, ਪਰ ਖਲਾਰਾ ਬਹੁਤ ਪਾ ਦਿੰਦੀ ਹੈ।
ਇੱਧਰਲੇ ਪਾਸੇ ਬਣਾ। ਦੇਖੋ ਗਾਇਸ, ਖਲਾਰਾ ਹੁੰਦਾ ਇਹਦੇ ਪਿੱਛੇ ਫੇਰ ਲੱਗ ਵੀ ਦਿਖਾਉਣਾ। ਇੱਕ ਹਨੇਰੀ ਆ ਗਈ ਆ, ਕੂੜਾ ਹੋ ਗਿਆ ਆ ਤੇ ਉੱਤੋਂ ਲਾਈਟ ਚਲੇ ਗਈ, ਪਾਣੀ ਨਹੀਂ ਆਉਣਾ। ਦੇਖੋ ਗਾਇਜ਼, ਹੁਣੇ ਹੱਲੇ ਬਾਰਿਸ਼ ਇੰਨੀ ਹੋਈ, ਇੰਨਾ ਜਾਣਾ ਤੂਫਾਨ ਆਇਆ ਤੇ ਵਿਹੜਾ ਇੱਦਾਂ ਸੁੱਕ ਗਿਆ ਕਿ ਜਿੱਦਾਂ ਕਦੀ ਬਾਰਿਸ਼ ਆਈ ਨਹੀਂ ਹੁੰਦੀ। ਦੇਖੋ, ਐਨ ਸੁੱਕ ਗਿਆ ਹੁਣੇ। ਤੇ ਇੱਧਰ ਆਪਾਂ ਆਪਣੀ ਕਿਚਨ ਵੀ ਕਰ ਲਈ ਹੈ ਸਾਫ਼, ਦਾਲ ਆਪਾਂ ਧਰ ਦਿੱਤੀ ਹੈ ਤੇ ਇਹਦੇ ਵਿੱਚ ਪਏ ਹੋਏ ਨੇ ਬ੍ਰੈਡ ਵਗੈਰਾ। ਕਿਚਨ ਆਪਾਂ ਕਰ ਲਈਏ ਚੰਗੀ ਤਰ੍ਹਾਂ ਨਾਲ ਆਪਣੇ ਸਾਫ਼। ਹੁਣ ਦੇਖਦੇ ਹਾਂ ਅੰਦਰ ਅਰਸ਼ ਕੀ ਕਰਦੀ ਹੈ। ਅਰਸ਼ ਨੇ ਰੂਮ ਸੈੱਟ ਕਰ ਦਿੱਤਾ ਹੈ। ਦੇਖੋ, ਅਰਸ਼ ਨੇ ਰੂਮ ਸੈੱਟ ਕਰ ਦਿੱਤਾ ਸਾਡੀ ਨੇ। ਸਾਡੀ ਅਰਸ਼ ਬਹੁਤ ਕੰਮ ਕਰਦੀ ਹੈ, ਬੁੱਗਾ ਬਹੁਤ ਕੰਮ ਕਰਦਾ, ਨੋਣਾ ਜਿਹਾ ਬੱਚਾ ਹੈ। ਗਾਇਸ, ਸਾਡੇ ਇੱਧਰ ਦੀ ਨਾ ਹਵਾ ਬਹੁਤ ਸੋਹਣੀ ਆਉਂਦੀ ਹੈ, ਇੱਧਰ ਦੀ ਹਵਾ ਐਨ ਆਉਂਦੀ ਹੈ।
ਉਹ ਕੁਝ ਨਹੀਂ ਕਰ ਜੇਬਾਂ 'ਚ।
ਪਾਪਾ, ਵੜ ਉਹਨਾਂ ਤੇ ਲੱਗਣੀ ਆ, ਠੀਕ ਆ? ਆਪਾਂ ਉੱਥੋਂ ਅੰਬੀਆਂ ਕੱਢੀਆਂ ਤੋੜ ਲਿਆਉਂਦੇ ਆ, ਠੀਕ ਆ? ਤੇ ਆਪਾਂ ਉਹਦੀ ਅਚਾਰ ਬਣਾ ਕੇ ਬਾਅਦ ਚ ਕੰਮ ਆਊਗਾ।
ਲੈ, ਆ ਲੈ ਲਾ। ਕਿਸੇ ਨੂੰ ਕੁਛ, ਕਿਸੇ ਨੂੰ ਕੁਛ।
ਕੀ ਚੈੱਕ ਕਰਦਾ ਜੀ ਜੇਬਾਂ 'ਚ?
ਤੇ ਦਿਲਜੋਤ ਸਾਡੇ ਨੂੰ ਇਹ ਆ, ਦਿਲਜੋਤ ਕਹਿੰਦਾ ਵਰਲਡ ਵਾਰ ਲੱਗ ਜਾਣੀ ਤੇ ਫੇਰ।
ਅਚਾਰ ਪਿਆ।
ਜਾਣਾ ਫਿਰ, ਜੇ ਜਾਣਾ ਤਾਂ ਤੁਸੀਂ ਆਪਣਾ ਸਮਾਨ ਲਿਆਓ, ਮੈਂ ਜੂਸ ਲਿਆਉਂਗਾ, ਠੀਕ ਆ?
ਚਲੋ ਚੱਲੀਏ ਯਾਰ।
ਚੱਲੀਏ।
ਹਨੇਰਾ ਬਹੁਤ ਹੋਣਾ। ਨਹੀਂ, ਹਨੇਰਾ ਬਹੁਤ ਹੋ ਗਿਆ ਅਰਸ਼।
ਅੰਮਾ, ਇੰਨਾ ਹਨੇਰਾ ਨਹੀਂ ਹੋਇਆ ਯਾਰ।
ਨਹੀਂ, ਮੈਂ ਅਰਸ਼ ਤੈਨੂੰ ਪਹਿਲਾਂ ਹੀ ਕਹਿਤਾ ਸੀਗਾ, ਹਨੇਰਾ ਬਹੁਤ ਹੋ ਗਿਆ।
ਅੰਮਾ, ਪਲੀਜ਼।
ਨਹੀਂ ਨਹੀਂ।
ਅੰਮਾ।
ਦੇਖੋ ਗਾਇਸ, 8:30 ਹੋ ਗਏ ਤੇ ਸਾਡੇ ਬੱਚੇ ਕਹਿੰਦੇ ਅਸੀਂ ਜਾਣਾ ਵਾ ਚੱਪਲਾਂ ਲੈਣ ਵਾਸਤੇ। ਇੰਨੇ ਹਨੇਰੇ ਹੋਏ, ਇਹਨਾਂ ਨੇ ਚੱਪਲਾਂ ਲਿਆਉਣੀਆਂ। ਵੇਖੋ ਡੀਅਰ ਫਰੈਂਡਸ, ਲਾਈਟ ਚਲੇ ਗਈ ਸੀਗੀ ਤੇ ਬੱਚੇ ਕਹਿੰਦੇ ਅਸੀਂ ਚੱਪਲਾਂ ਲੈਣੀਆਂ, ਪਰ ਚੱਪਲਾਂ ਦਾ ਤਾਂ ਇੱਕ ਬਹਾਨਾ ਹੀ ਸੀਗਾ। ਇਹਨਾਂ ਨੇ ਖਾਣੇ ਸੀਗੇ ਗੋਲ ਗੱਪੇ। ਹੁਣ ਗੋਲ ਗੱਪਿਆਂ ਵਾਲੀ ਦੁਕਾਨ ਤੇ ਪਹੁੰਚ ਗਏ ਆ ਤੇ ਹਨੇਰਾ ਇੰਨਾ ਜ਼ਿਆਦਾ ਗਾਇਸ, ਦਿਖਾਉਂਦੇ ਤੁਹਾਨੂੰ ਮੈਂ।
ਗਾਇਸ, ਇੰਨਾ ਵੀ ਨਹੀਂ ਨੇੜਾ ਹੈ ਗਿਆ।
ਤੁਸੀਂ ਦੇਖੋ ਗਾਇਜ਼, ਚੱਪਲਾਂ ਦਾ ਤਾਂ ਇੱਕ ਬਹਾਨਾ ਸੀਗਾ। ਆਹ ਖਾਣ ਆਏ ਸੀਗੇ ਅਸੀਂ। ਅਸੀਂ ਤੇ ਖਾਣ ਆਏ ਸੀਗੇ ਗੋਲਗੱਪੇ। ਫਰੈਂਡਸ, ਅਸੀਂ ਘਰ ਗਏ ਪਹੁੰਚ। ਦਿਲਜੋਤ ਸਾਡਾ ਗਿਆ ਰੁੱਸ। ਦਿਲਜੋਤ ਰੁੱਸ ਗਿਆ ਡੀਅਰ ਫਰੈਂਡਸ, ਇਹਨੂੰ ਰੁੱਸ ਗਿਆ। ਇਹਨੂੰ ਮੈਂ 100 ਰੁਪਇਆ ਵੀ ਦਿੰਦੀ ਪਈ ਵੀ 100 ਰੁਪਇਆ ਲੈ ਲਾ ਤਾਂ ਮੰਨ ਜਾ, ਪਰ ਇਹ ਕਹਿੰਦਾ ਨਹੀਂ, ਮੈਂ ਨਹੀਂ ਮੰਨਣਾ। ਮੈਂ ਨਾ 100 ਰੁਪਇਆ ਕਹਿੰਦਾ ਮੈਂ ਅਜੇ ਨਹੀਂ ਲੈਣਾ, ਯਾਨੀ ਕਿ ਮੈਂ ਬਾਅਦ ਚ ਲੈ ਲੂੰਗਾ, ਜਦ ਤੂੰ ਮੰਗ ਵੀ ਨਾ ਬਾਅਦ ਵਿੱਚ। ਬਸ ਜਦ ਤੂੰ ਇਹ ਕਹਿ ਕਿ ਹਾਂ ਮੈਂ ਨਹੀਂ ਲੈ, ਕਹਿੰਦਾ ਅਜੇ ਨਹੀਂ ਮੈਂ ਲੈਣਾ, ਮੈਂ ਠਹਿਰ ਕੇ ਲੈ ਲੂੰਗਾ, ਏਦਾਂ ਕਹਿੰਦਾ ਫਰੈਂਡਸ। ਤੇ ਉਧਰ ਅਰਸ਼ ਬੈਠੀ ਪਈ ਲੰਮੇ। ਮੰਨ ਜਾ ਦਿਲਜੋਤ, ਦਿਲਜੋਤ ਲੈ ਲੈ 100 ਰੁਪਿਆ। ਦਿਲਜੋਤ 100 ਰੁਪਿਆ ਤੇਰੀ ਵੇਟ ਕਰਨ ਦਿਆ। ਅਰਸ਼, ਫੋਨ ਰੱਖ ਦੇ ਪੁੱਤਰ, ਇੰਨਾ ਫੋਨ ਨਹੀਂ ਵੇਖੀਦਾ ਪੁੱਤਰ, ਰੱਖ ਦੋ। ਨਹੀਂ ਰੱਖ ਦੇ, ਨਹੀਂ ਸਟੇਟਸ ਦੇਖਣਾ, ਰੱਖ ਦੇ, ਰੱਖ ਦੋ, ਰੱਖ ਦੋ, ਰੱਖ ਦੋ। ਮੈਂ ਰੋਟੀ ਲਿਆਉਣ ਲੱਗੀ, ਰੋਟੀ ਖਾਈਏ ਚਲੋ।
ਮੈਂ ਨਹੀਂ ਖਾਣੀ, ਕਿਉਂਕਿ ਮੈਂ ਖਾਣੇ ਗੋਲ ਗੱਪੇ।
ਕੀ ਖਾਧੇ ਆ? ਬਸ ਚੱਪਲਾਂ ਦਾ ਤਾਂ ਬਹਾਨਾ ਹੀ, ਚੱਪਲਾਂ ਫਿਰ ਵੀ ਨਹੀਂ ਆਈਆਂ।
ਉਹ ਕੱਲ ਨੂੰ ਲੈ।
ਗਾਇਜ਼, ਲੈਣ ਗਏ ਸੀਗੇ ਚੱਪਲਾਂ, ਚੱਪਲਾਂ ਵਾਲੀ ਸ਼ਾਪ ਹੋ ਗਈ ਬੰਦ। ਤੇ ਇਹਨਾਂ ਨੇ ਚੱਪਲਾਂ ਚੁੱਪਲਾਂ ਤੇ ਲੈਣੀਆਂ ਨਹੀਂ ਸੀਗੀਆਂ, ਇਹਨਾਂ ਨੂੰ ਪਤਾ ਚੱਪਲਾਂ ਮਿਲ ਜਾਣੀਆਂ ਸਾਨੂੰ। ਇਹਨਾਂ ਨੂੰ ਹਾਲੇ ਮੈਂ ਇੱਕ ਮਹੀਨਾ ਹੋ ਗਿਆ ਚੱਪਲਾਂ ਲੈ ਕੇ ਦਿੱਤੀਆਂ ਨੇ, ਇਹਨਾਂ ਨੇ ਲਈਆਂ ਤੋੜ, ਤਾਂ ਹੁਣ ਦੁਬਾਰਾ ਫੇਰ ਮੰਗਦੇ ਆ। ਹੁਣ ਇਹਨਾਂ ਨੂੰ ਚੱਪਲਾਂ ਲੈਣ ਤਾਂ ਗਏ ਅਸੀਂ, ਪਰ ਉਹ ਇੱਕ ਬਹਾਨਾ ਸੀਗਾ, ਖਾਣੇ ਇਹਨਾਂ ਨੂੰ ਗੋਲਗੱਪੇ ਸੀ। ਆ ਦੇਖ ਲਓ, ਆਹ ਸਾਡੀ ਕੁੜੀ ਜਿਹੜੀ ਹੈ ਨਾ, ਇਹ ਗੋਲਗੱਪਿਆਂ ਦੀ ਬਹੁਤ ਲਵਰ ਆ। ਗੋਲਗੱਪੇ ਵਾਸਤੇ ਤੇ ਫੇਵਰੇਟ, ਇਹਨੂੰ ਗੋਲਗੱਪੇ ਹੋਣੇ ਚਾਹੀਦੇ। ਗੋਲਗੱਪੇ ਕੀ, ਭਾਵੇਂ ਇਹਨੂੰ ਮੋਮੋਸ ਦੋ, ਗੋਲਗੱਪੇ ਦੋ, ਸਪਰਿੰਗ ਰੋਲ ਦੋ, ਜੋ ਮਰਜ਼ੀ ਦੋ, ਰੋਟੀ ਭਾਵੇਂ ਨਾ ਦੋ, ਰੋਟੀ ਦੀ ਕੋਈ ਗੱਲ ਨਹੀਂ। ਸਾਰੇ ਘਰਾਂ ਵਿੱਚ ਬੱਚਿਆਂ ਦਾ ਇਹੀ ਹਾਲ ਹੀ ਆ, ਪਰ ਇਹ ਆਪਣੀ ਸਿਹਤ ਦੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਇਹਦੇ ਨਾਲ ਆਪਾਂ ਦੀ ਸਿਹਤ ਖਰਾਬ ਹੀ ਹੁੰਦੀ ਹੈ, ਇਸ ਲਈ ਖਾਣੇ ਤਾਂ ਨਹੀਂ ਚਾਹੀਦੇ, ਪਰ ਬੱਚੇ ਨਹੀਂ ਟਲਦੇ।